ਪੰਦਰਾਂ ਰੁਪਈਏ ਦਾ ਕੇਕ ਲਿਆ ਕੇ ਤੇ ਸੌ ਦੀ ਆਪ ਪਾਉਣ ਲੱਗਾ। ਇਹ ਗੰਦ ਕਿਹਨੂੰ ਪੁੱਛ ਕੇ ਪਾਉਣਾ ਗੰਦ? ਨਹੀਂ, ਗੰਦ ਗੰਦ ਕਿਹਨੂੰ ਪੁੱਛ ਕੇ ਪਾਉਣ ਲੱਗਾ? ਤੇ ਕੇਕ ਕੇਕ ਤਾਂ ਸਾਲੇ ਵੱਡਾ ਲੈ ਕੇ ਆਉਂਦੇ, ਸਾਲਾ ਝੱਗ ਲਗਾ ਪਾਉਣ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਜਿਹੜਾ ਇੱਕ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਸਮਾਜ ਦੇ ਬੜੇ ਸਮਾਜ ਦੇ ਲਈ ਬੜੀ ਮਾੜੀ ਸ਼ਬਦਾਵਲੀ ਔਰ ਸਮਾਜ ਨੂੰ ਨੀਵਾਂ ਦਿਖਾਉਣ ਦੀ ਜਿਹੜੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਵਿਅਕਤੀਆਂ ਵੱਲੋਂ ਜਿਹੜੀ ਇਹ ਵੀਡੀਓ ਪਾਈ ਗਈ ਹੈ, ਇਹ ਜਿਹੜੇ ਵਿਅਕਤੀ ਜਿਹੜੇ ਹੈਗੇ ਆ ਸੋਸ਼ਲ ਮੀਡੀਆ ਤੇ ਪਹਿਲਾਂ ਵੀ ਗਾਲੀ ਗਲੋਚ ਵਾਲੀਆਂ ਜਿਹੜੀਆਂ ਮਾੜੀਆਂ ਚੰਗੀਆਂ ਵੀਡੀਓ ਇਦਾਂ ਦੀਆਂ ਪਾਉਂਦੇ ਰਹਿੰਦੇ ਆ। ਸੋ ਇਹਨਾਂ ਨੂੰ ਇੱਕ ਸਮਾਜ ਨੂੰ ਇਹ ਟਾਰਗੇਟ ਕਰਕੇ ਜਿਹੜੀ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਹੋ ਰਹੀ ਆ, ਉਹਦੀ ਜਿਹੜਾ ਜਿਹੜੇ ਵਿੱਚ ਉਹਦੇ ਵਿੱਚ ਵਿਅਕਤੀ ਨਜ਼ਰ ਆ ਰਹੇ ਨੇ, ਇੱਕ ਮਨਜੀਤ ਮਾਨ ਨਾਂ ਦਾ ਵਿਅਕਤੀ ਜਿਹੜੀ ਆਪਣੀ ਆਈਡੀ ਚਲਾ ਰਿਹਾ ਤੇ ਇੱਕ ਜਿਹੜਾ ਇਹਦੇ ਵਿੱਚ ਬੁੱਧੂ ਮਿੱਠਾ ਅਹ ਮਿੱਠਾਪੁਰੀਆ, ਹੋਰ ਇਹਨਾਂ ਜਿਹੜੇ ਕੁਝ ਹੋਰ ਵੀ ਵਿਅਕਤੀ ਜਿਹੜਾ ਸਮਾਜ ਲਈ ਹਾਸੋਹੀਣੀ ਜਿਹੜੀ ਕਰ ਰਹੇ ਆ। ਸੋ ਇਹਨਾਂ ਦੇ ਖਿਲਾਫ ਅੱਜ ਅਸੀਂ ਲਿਖਤੀ ਕੰਪਲੇਂਟ ਕਰਤਾਰਪੁਰ ਦੇ ਅਹ ਕਰਤਾਰਪੁਰ ਦਿੱਤੀ ਹੈ, ਜਿੱਥੋਂ ਅਸੀਂ ਉਹਨਾਂ ਨੂੰ ਕਿਹਾ ਵੀ ਇਹਨਾਂ ਤੇ ਇਮੀਡੀਏਟਲੀ ਜਿਹੜੀ ਪਰਚਾ ਦਰਜ ਕੀਤਾ ਜਾਵੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਜਿਹੜੇ ਇਦਾਂ ਦੇ ਜਿਹੜੇ ਕੁਝ ਵਿਅਕਤੀ ਆ, ਉਹ ਆਪਣੇ ਇੱਕ ਵਿਊ ਲੈਣ ਦੇ ਲਈ, ਇੱਕ ਫੇਮ ਲੈਣ ਦੇ ਲਈ ਸਮਾਜ ਨੂੰ ਟਾਰਗੇਟ ਕਰਕੇ ਇਦਾਂ ਦੀਆਂ ਗਾਲੀ ਗਲੋਚ ਵਾਲੀਆਂ ਮਾੜੀਆਂ ਵੀਡੀਓ ਪਾਉਂਦੇ ਆ। ਸੋ ਇਸ ਕਰਕੇ ਅਸੀਂ ਅ, ਅੱਜ ਜਿਹੜਾ ਇਹਨਾਂ ਤੋਂ ਮੰਗ ਕੀਤੀ ਵੀ ਜਲਦ ਇਹਨਾਂ ਤੇ ਪਰਚਾ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸੋ ਅ, ਜਿਹੜੇ ਤਾਂ ਜੋ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਹੈਗੇ ਆ, ਇਹਨਾਂ ਨੂੰ ਜਿਹੜੀ ਨੱਥ ਪਾ ਸਕੇ ਪਾਈ ਜਾ ਸਕੇ। ਜੈ ਭੀਮ, ਜੈ ਭਾਰਤ।